ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਭਾਜਪਾ ਹਰਾਓ ਮਾਝਾ ਦੁਆਬਾ ਜ਼ੋਨ ਦੀ ਰੈਲੀ 21 ਫਰਵਰੀ ਨੂੰ ਜਾਮਾ ਰਾਏ ਤਰਨਤਾਰਨ। ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀਆਈ ਵੱਲੋਂ ਰੂਸੀ ਇਨਕਲਾਬ ਦੇ ਨਿਰਮਾਤਾ, ਮਜ਼ਦੂਰ ਜਮਾਤ ਦੇ ਇਨਕਲਾਬੀ ਆਗੂ ਮਹਾਨ ਲੈਨਿਨ ਦੀ 100ਵੀਂ ਬਰਸੀ ਨੂੰ ਸਮਰਪਿਤ ਰਾਜਨੀਤਿਕ ਇਕੱਤਰਤਾ ਪਾਰਟੀ ਦੇ ਨਵੇਂ ਦਫ਼ਤਰ ਸਮਾਰਟ ਇਨਕਲੇਵ ਵਿਖੇ ਕੀਤੀ ਗਈ। ਇਸ ਦੀ ਪ੍ਰਧਾਨਗੀ ਜ਼ਿਲ੍ਹਾ ਪ੍ਰਧਾਨ ਚਮਨ ਲਾਲ ਦਹਾਜਕੇ, ਜ਼ਿਲ੍ਹਾ ਸਕੱਤਰ ਮੁਖਤਿਆਰ ਸਿੰਘ ਮੱਲਾ, ਬਲਦੇਵ ਸਿੰਘ ਪੰਡੋਰੀ, ਸੁਲੱਖਣ ਸਿੰਘ ਤੁੜ ਨੇ ਕੀਤੀ। ਵਿਸ਼ਾਲ ਇਕੱਠ ਨੂੰ ਸੰਬੋਧਿਤ ਕਰਦਿਆਂ ਪਾਰਟੀ ਦੇ ਕੁੱਲ ਹਿੰਦ ਜਨਰਲ ਸਕੱਤਰ ਮੰਗਤ ਰਾਮ ਪਾਲਸਾ ਨੇ ਰੂਸੀ ਇਨਕਲਾਬ ਦੇ ਨਿਰਮਾਤਾ ਸਾਥੀ ਲੈਨਿਨ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਕਿਹਾ ਕਿ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਕਿਰਤੀ ਇਨਕਲਾਬ ਦੀ ਅਗਵਾਈ ਕਰਦੇ ਮਜ਼ਦੂਰ ਜਮਾਤ ਨੂੰ ਰਾਜ ਸੱਤਾ ਤੇ ਮਾਲਕ ਬਣਾ ਕੇ ਨਵੇਂ ਇਤਿਹਾਸ ਦੀ ਸਿਰਜਣਾ ਕੀਤੀ ਗਈ। ਮਜ਼ਦੂਰ ਜਮਾਤ ਦੀ ਅਗਵਾਈ ਹੇਠ ਹੀ ਦੁਨੀਆ ਫਤਿਹ ਕਰਨ ਦਾ ਸੁਪਨਾ ਲਈ ਤੁਰੇ ਫਾਂਸੀਵਾਦੀ ਹਿਟਲਰ ਅਤੇ ਉਸ ਦੀ ਵਿਚਾਰਧਾਰਾ ਨੂੰ ਹਾਰ ਦਿੱਤੀ ਗਈ ਹੈ। ਉਹਨਾਂ ਨੇ ਬੋਲਦਿਆਂ ਕਿਹਾ ਕਿ ਜਦੋਂ ਅਸੀਂ 100 ਸਾਲ ਬਾਅਦ ਲੈਨਿਨ ਨੂੰ ਯਾਦ ਕਰ ਰਹੇ ਹਾਂ ਤਾਂ ਉਸ ਵਕਤ ਦੁਨੀਆ ਦੇ ਵੱਖ-ਵੱਖ ਮੁਲਕਾਂ ਅੰਦਰ ਫਾਂਸੀ ਵਿਚਾਰਧਾਰਾ ਵੱਧ ਫੁੱਲ ਰਹੀ ਹੈ ਅਤੇ ਸਾਡੇ ਜਮਹੂਰੀਅਤ ਤੇ ਧਰਮ ਨਿਰਪੱਖ ਭਾਰਤ ਅੰਦਰ ਆਰਐਸਐਸ ਦੀ ਅਗਵਾਈ ਹੇਠ ਭਾਜਪਾ ਦੀ ਮੋਦੀ ਸਰਕਾਰ ਵੱਲੋਂ ਧਰਮ ਆਧਾਰਿਤ ਫਾਂਸੀ ਰਾਜ ਸਮਾਪਤ ਕਰਨ ਵੱਲ ਅੱਗੇ ਵਧਿਆ ਜਾ ਰਿਹਾ ਹੈ। ਭਾਰਤ ਦੇ ਸੰਵਿਧਾਨ ਵਿੱਚ ਦਰਜ ਜਮਹੂਰੀ ਅਧਿਕਾਰੀ, ਧਰਮ ਨਿਰਪੱਖ ਢਾਂਚੇ ਅਤੇ ਜਮਹੂਰੀ ਸੰਸਥਾਵਾਂ ਦਾ ਨਾਂਗ ਕੀਤਾ ਜਾ ਰਿਹਾ ਹੈ। ਭਾਰਤੀ ਸੰਵਿਧਾਨ ਨੂੰ ਰੱਦ ਕਰਨ ਅਤੇ ਮਨੂਵਾਦੀ ਵਿਵਸਥਾ ਨੂੰ ਭਾਰਤ ਦੇ ਲੋਕਾਂ ਤੇ ਠੋਸ ਦੇ ਐਲਾਨ ਕੀਤੇ ਜਾ ਰਹੇ ਹਨ। ਅਤੇ ਸਾਥ ਹੀ ਪਾਲਸਾ ਨੇ ਕਿਹਾ ਕਿ ਭਾਰਤ ਦੇ ਲੋਕ, ਖਾਸ ਕਰ ਘੱਟ ਗਿਣਤੀ, ਦਲਿਤਾਂ ਅਤੇ ਔਰਤਾਂ ਲਈ ਇਹ ਹਾਲਤ ਗਹਿਰੀ ਚਿੰਤਾ ਦਾ ਵਿਸ਼ਾ ਹਨ। ਸਮਾਜ ਰਾਜ ਨਾਲ ਲਹੂ ਵਿੜਤੀ ਲੜਾਈ ਲੜ ਕੇ, ਸੈਂਕੜਿਆਂ ਦੀ ਗਿਣਤੀ ਵਿੱਚ ਫਾਂਸੀਆਂ ਝੂਲ ਕੇ ਪ੍ਰਾਪਤ ਕੀਤੀ ਗਈ ਆਜ਼ਾਦੀ ਸਦਕਾ ਮਿਲੇ ਜਮਹੂਰੀ ਪ੍ਰਬੰਧ ਦੀ ਰਾਖੀ ਕਰਨ ਦੀ ਲੋੜ ਹੈ। ਉਹਨਾਂ ਲੋਕਾਂ ਨੂੰ ਅਪੀਲ ਕਰਦਿਆਂ ਹੋਇਆਂ ਕਿਹਾ ਕਿ ਕਾਰਪੋਰੇਟ ਪੱਖੀ ਮੋਦੀ ਨੂੰ ਫਿਰਕਸ ਪ੍ਰਾਪਤ ਸਰਕਾਰ ਨੂੰ ਹਰਾਉਣ ਲਈ ਜਮਹੂਰੀ ਅਤੇ ਧਰਮ ਨਿਰਪੱਖ ਤਾਕਤਾਂ ਦਾ ਸਾਥ ਦੇਣ। ਪਾਰਟੀ ਦੇ ਸੂਬਾ ਸਕੱਤਰ ਪ੍ਰਗਟ ਸਿੰਘ ਜਾਮਾ ਰਾਏ ਨੇ ਕਿਹਾ ਕਿ ਪਾਰਟੀ ਵੱਲੋਂ ਚਲਾਈ ਜਾ ਰਹੀ ਵਿਚਾਰਧਾਰਾ ਰਾਜਨੀਤਿਕ ਮੁਹਿੰਮ ਤਹਿਤ ਪੰਜਾਬ ਭਰ ਵਿੱਚ ਤਿੰਨ ਰਾਜਨੀਤਿਕ ਰੈਲੀਆਂ ਕੀਤੀਆਂ ਜਾ ਰਹੀਆਂ ਹਨ। ਇਸ ਮੁਹਿੰਮ ਨੂੰ ਪਿੰਡ-ਪਿੰਡ ਅਤੇ ਮੁਹੱਲੇ-ਮੁਹੱਲੇ ਖੜਕੇ 21 ਫਰਵਰੀ ਨੂੰ ਮਾਝੇ ਦੁਆਬੇ ਦੀ ਜਲੰਧਰ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ ਕੀਤੀ ਜਾ ਰਹੀ ਹੈ। ਕਾਰਪੋਰੇਟ ਭਾਜਪਾ, ਭਾਜਪਾ ਹਰਾਓ ਦੇਸ਼ ਬਚਾਓ ਰੈਲੀ ਵਿੱਚ ਭਰਵੀਂ ਸ਼ਮੂਲੀਅਤ ਕਰਨ ਦਾ ਸੱਦਾ ਦਿੱਤਾ ਗਿਆ ਹੈ। ਇਸ ਮੌਕੇ ਹੋਰਨਾਂ ਤੋਂ ਇਲਾਵਾ ਜ਼ਿਲ੍ਹਾ ਸਕੱਤਰ ਮੁਖਤਿਆਰ ਸਿੰਘ ਮੱਲਾ, ਡਾਕਟਰ ਵਿਆਕਪ ਤਵਨ ਆਦਿ ਹਾਜ਼ਰ ਸਨ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੋ ਕਿ ਜਿਹੜੀ ਅੱਜ ਤੁਸੀਂ ਇਕੱਠ ਕੀਤਾ, ਕਿਸ ਸੰਬੰਧ 'ਚ ਕੀਤਾ ਜੀ?
ਇੱਕ ਤਾਂ ਅੱਜ ਇਕੱਠ ਦਾ ਵੱਡਾ ਕਾਰਨ ਇਹ ਹੈ ਵੀ ਦੁਨੀਆ ਦੇ ਮਜ਼ਦੂਰਾਂ ਦਾ ਮਹਾਨ ਆਗੂ ਕਾਮਰੇਡ ਵੀ ਆਈ ਲੈਨਿਨ ਅੱਜ ਤੋਂ 100 ਸਾਲ ਪਹਿਲਾਂ ਉਹ ਸੰਸਾਰ ਤੋਂ ਚਲਾਣਾ ਕਰ ਗਏ ਸੀ। ਉਹਨਾਂ ਨੂੰ ਯਾਦ ਕਰਨ ਵਾਸਤੇ, ਉਹਨਾਂ ਦੀ ਸਿੱਖਿਆਵਾਂ ਨੂੰ ਯਾਦ ਕਰਨ ਵਾਸਤੇ, ਜਿਨ੍ਹਾਂ ਦੀ ਅਗਵਾਈ 'ਚ ਦੁਨੀਆ ਦਾ ਪਹਿਲਾ ਮਜ਼ਦੂਰਾਂ ਕਿਸਾਨਾਂ ਦਾ ਰਾਜ ਸਥਾਪਿਤ ਹੋਇਆ ਸੀ ਸੋਵੀਅਤ ਸੰਘ 'ਚ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਸਾਡੀ ਇਕੱਠ ਸੀ। ਦੂਜਾ ਸਾਡਾ ਅੱਜ ਦਾ ਇਕੱਠ ਸੀ ਵੀ ਦੇਸ਼ ਵਿੱਚ ਇਸ ਵੇਲੇ ਮੋਦੀ ਸਰਕਾਰ ਫਿਰਕਾ ਪ੍ਰਸਤੀ ਦੇ ਆਧਾਰ ਤੇ ਰਾਜ ਕਰਨਾ ਚਾਹੁੰਦੀ ਹੈ। ਉਹ ਘੱਟ ਗਿਣਤੀਆਂ ਨੂੰ ਔਰ ਹਿੰਦੂ ਸਮਾਜ ਨੂੰ, ਔਰਤਾਂ ਨੂੰ, ਦਲਿਤਾਂ ਲਈ ਬਹੁਤ ਵੱਡੀਆਂ ਮੁਸੀਬਤਾਂ ਲੈ ਕੇ ਆ ਰਹੀ ਹੈ। ਸਾਡਾ ਸੁਨੇਹਾ ਲੋਕਾਂ ਨੂੰ ਇਹ ਹੈ ਵੀ ਮੋਦੀ ਦੀ ਸੱਤਾ ਜੇ ਕਾਇਮ ਰਹਿ ਗਈ 24 'ਚ, ਇਹ ਦੇਸ਼ ਵਾਸਤੇ ਬਹੁਤ ਬਦਕਿਸਮਤੀ ਹੋਏਗੀ। ਦੇਸ਼ ਸਾਡਾ ਟੁੱਟ ਜਾਏਗਾ ਔਰ ਦੇਸ਼ 'ਚ ਜਮਹੂਰੀਅਤ ਦਾ ਖਾਤਮਾ ਹੋ ਜਾਏਗਾ। ਇਸ ਲਈ ਅਸੀਂ ਇਹ ਵੀ ਸੱਦਾ ਦੇਣਾ ਸੀ ਕਿ ਹੁਣ ਤੋਂ ਤਿਆਰੀ ਕਰ ਲਓ, ਕਿਉਂਕਿ ਆਰਐਸਐਸ ਵਾਲਿਆਂ ਦਾ ਬਹੁਤ ਪ੍ਰਚਾਰ ਤੰਤਰ ਬਹੁਤ ਤੇਜ਼ ਆ, ਝੂਠ ਬਹੁਤ ਬੋਲਦੇ ਆ, ਉਹ ਝੂਠ ਦਾ ਸਮਾਜ ਸਿਰਜੀ ਜਾ ਰਹੇ ਆ। ਉਹਨਾਂ ਦਾ ਮੁਕਾਬਲਾ ਕਰਨ ਲਈ ਹੁਣ ਤੋਂ ਤਿਆਰੀ ਕਰ ਲਓ ਤਾਂ ਕਿ 24 ਦੀਆਂ ਚੋਣਾਂ 'ਚ ਮੋਦੀ ਨੂੰ ਸੱਤਾ ਤੋਂ ਪਾਸੇ ਕਰ ਸਕੀਏ।
ਜੇਕਰ ਗੱਲ ਕੀਤੀ ਜਾਵੇ ਕਾਲੇ ਕਾਨੂੰਨ ਜਿਹੜੇ ਹੁਣ ਡਰਾਈਵਰਾਂ ਵਾਸਤੇ ਵੀ ਜਿਹੜਾ ਦੱਸਿਆ ਜਾ ਰਿਹਾ ਕਿ ਕਾਲੇ ਕਾਨੂੰਨ ਜਿਹੜੇ ਆ ਥੋਪੇ ਜਾ ਰਹੇ ਆ ਸਰਕਾਰ ਜਿਹੜੀ ਆ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਵੀ?
ਅਸਲ 'ਚ ਇਹ ਹੈ ਕਿ ਮੋਦੀ ਹਰ ਚੰਗੀ ਗੱਲ ਨੂੰ ਬਦਲ ਕੇ ਕਾਲੀ ਸ਼ਕਲ ਦੇਣਾ ਚਾਹੁੰਦੀ ਹੈ। ਪਹਿਲਾਂ ਕਿਸਾਨਾਂ ਲਈ ਕਾਲੇ ਕਾਨੂੰਨ ਬਣਾਏ, ਲੋਕ ਉਹ ਲਈ ਲੜੇ। ਹੁਣ ਜਿਹੜਾ ਡਰਾਈਵਰ 5000 ਰੁਪਈਆ ਤਨਖਾਹ ਲੈਂਦਾ, ਉਹਦਾ ਹਾਲਤ ਕੀ ਆ, ਉਹ ਗੱਡੀ ਚਲਾਉਂਦਾ ਕਿੱਦਾਂ ਆ, ਇਹ ਦੇਖਣ ਦੀ ਬਜਾਏ ਇਹ ਕਹਿ ਦਿੱਤਾ ਵੀ ਉਹਨੂੰ ਇੰਨੇ ਲੱਖ ਰੁਪਈਆ ਜੁਰਮਾਨਾ ਹੋਊਗਾ ਤੇ ਇੰਨੀ ਕੈਦ ਹੋ ਜਾਏਗੀ। ਬਹੁਤ ਵੱਡਾ ਧੱਕਾ ਆ। ਉਹ ਲੜ ਰਿਹਾ ਸੀ, ਪੂਰੇ ਉਹਨਾਂ ਦੇ ਨਾਲ ਆ। ਮੈਂ ਤਾਂ ਇਹ ਕਹਿੰਦਾ ਵੀ ਸਮਾਜ ਦਾ ਕੋਈ ਵਰਗ ਬਚਿਆ ਹੀ ਨਹੀਂ ਹੈ ਜਿਹੜਾ ਸਮਾਜ ਨਾਲ ਧੱਕਾ ਨਾ ਹੋ ਰਿਹਾ ਹੋਵੇ। ਕਿਸਾਨਾਂ ਨਾਲ, ਐਮਐਸਪੀ ਵਾਸਤੇ ਕਿਸਾਨ ਲੜ ਰਹੇ ਆ, 26 ਤਰੀਕ ਨੂੰ ਟਰੈਕਟਰਾਂ ਨਾਲ ਮਾਰਚ ਕਰ ਰਹੇ ਉਹ, ਅਸੀਂ ਉਹਨਾਂ ਦੀ ਹਮਾਇਤ ਕਰਦੇ, ਪੂਰੀ ਤਰ੍ਹਾਂ ਪਾਰਟੀ ਨਾਲ ਆ। ਖੇਤ ਮਜ਼ਦੂਰ ਲੱਗੇ ਹੋਏ ਆ, ਰਾਤ ਦਿਨ ਕੰਮ ਕਰਦੇ ਆ, ਉਹਨਾਂ ਨੂੰ ਉਜਰਤ ਨਹੀਂ ਮਿਲਦੀ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਨੌਜਵਾਨ ਨਸ਼ਿਆਂ 'ਚ ਫਸਦੇ ਜਾ ਰਹੇ ਆ, ਰੁਜ਼ਗਾਰ ਨਹੀਂ ਮਿਲ ਰਿਹਾ, ਵਿਦੇਸ਼ਾਂ ਨੂੰ ਤੁਰੇ ਜਾ ਰਹੇ ਆ। ਇਸ ਲਈ ਅਸੀਂ ਉਹਨਾਂ ਸਾਰੇ ਤਬਕੇ ਨੂੰ ਇਕਜੁੱਟ ਕਰਾਂਗੇ ਔਰ 21 ਫਰਵਰੀ ਨੂੰ ਜਲੰਧਰ ਰੈਲੀ ਹੋ ਰਹੀ ਹੈ ਆਰਐਮਪੀਆਈ ਦੀ, ਸੱਤ ਜ਼ਿਲ੍ਹਿਆਂ ਦੀ ਵੱਡੀ ਰੈਲੀ ਹੋਏਗੀ, ਹਜ਼ਾਰਾਂ ਦਾ ਇਕੱਠ ਹੋਏਗਾ। 21 ਫਰਵਰੀ ਨੂੰ ਦੇਸ਼ ਭਗਤ ਹਾਲ ਦੇ ਵਿਹੜੇ 'ਚ, ਬਾਹਰ ਖੁੱਲ੍ਹੇ ਮੈਦਾਨ 'ਚ। ਇਹ ਵੀ ਬੇਨਤੀ ਕਰਨ ਆਇਆ ਵੀ ਹਜ਼ਾਰਾਂ ਦੀ ਗਿਣਤੀ ਉੱਥੇ ਪਹੁੰਚੋ ਤਾਂ ਕਿ ਮੋਦੀ ਦੇ ਇਸ ਚੈਲੰਜ ਨੂੰ ਪ੍ਰਵਾਨ ਕੀਤਾ ਜਾਵੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਮੋਦੀ ਦਾ ਹਰਾਉਣਾ ਕਿਉਂ ਜ਼ਰੂਰੀ ਹੈ।
ਪੰਜਾਬ 'ਚ ਕਿੰਨੀਆਂ ਰੈਲੀਆਂ ਤੁਹਾਡੀ ਕੀਤੀ ਜਾ ਰਹੀਆਂ ਮੋਦੀ ਦੇ ਖਿਲਾਫ? ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜਲੰਧਰ 'ਚ ਕੀਤੀ ਜਾ ਰਹੀ, ਤੇ ਸੰਗਰੂਰ ਆ, ਇੱਕ ਬਠਿੰਡੇ ਆ।
ਬਠਿੰਡਾ। ਇਹ ਰੈਲੀਆਂ ਤੋਂ ਪਹਿਲਾਂ ਥੱਲੇ ਰੈਲੀਆਂ ਬਹੁਤ ਹੋਣੀਆਂ। ਹੁਣ ਅੱਜ ਦੀ ਇਹ ਮੀਟਿੰਗ ਹੋਈ ਹੈ, ਰੈਲੀ ਦਾ ਇਹ ਛੋਟੀ ਰੈਲੀ ਹੈ।
ਇਦਾਂ ਦੀਆਂ ਤਾਂ ਪਿੰਡ ਪਿੰਡ ਹੋਣੀਆਂ ਆ। ਉਹ ਤਾਂ ਇੱਕ ਵੱਡੀ ਰੈਲੀ ਆ, ਉਹ ਰੈਲੀ ਤੋਂ ਬਾਅਦ ਵੀ ਕੰਮ ਮੁੱਕਣਾ ਨਹੀਂ ਹੈ, ਫਿਰ ਸਾਡਾ ਪ੍ਰਚਾਰ ਥੱਲੇ ਤੱਕ ਜਾਏਗਾ ਲਗਾਤਾਰ ਹੀ। ਉਹ ਤਾਂ ਇੱਕ ਇਕੱਠ ਕਰ ਰਹੇ ਸੀ ਬਹਿ ਕੇ, ਲੇਕਿਨ ਆਉਣ ਵਾਲੇ 4-5 ਮਹੀਨੇ ਸਾਡੇ ਕੋਲ ਹੋਰ ਕੋਈ ਕੰਮ ਨਹੀਂ। ਅਸੀਂ ਇਸੇ ਪਾਸੇ ਲੋਕਾਂ ਨੂੰ ਲਾਉਣਾ ਚਾਹੁੰਦੇ ਆ ਵੀ ਮੋਦੀ ਦਾ ਹਰਾਉਣਾ ਦੇਸ਼ 'ਚ ਬਹੁਤ ਜ਼ਰੂਰੀ ਆ ਤੇ ਜਿਹੜੀ ਆਪਣੀ ਲੜਾਈ ਆ ਮੰਗਾਂ ਦੀ, ਮਹਿੰਗਾਈ ਦੇ ਖਿਲਾਫ, ਕਾਰਪੋਰੇਟ ਘਰਾਣਿਆਂ ਦੇ ਖਿਲਾਫ, ਇਸ ਬੇਕਾਰੀ ਦੇ ਖਿਲਾਫ, ਕਿਸਾਨਾਂ ਦੀਆਂ ਜ਼ਮੀਨਾਂ ਦੀ ਲੜਾਈ, ਇਹਨੂੰ ਵੀ ਤੇਜ਼ ਕਰੋ ਤੇ ਮੋਦੀ ਦਾ ਹਰਾਉਣ ਦਾ ਕੰਮ ਵੀ ਏਜੰਡੇ ਤੇ ਰੱਖੋ।
ਪੰਜਾਬ ਅੰਦਰ ਦਿਨੋਂ ਦਿਨ ਮਹਿੰਗਾਈ ਹੁੰਦੀ ਜਾ ਰਹੀ ਹੈ, ਪੰਜਾਬ ਅੰਦਰ ਲੁੱਟ ਖੋਹ ਜ਼ਿਆਦਾ ਵੱਧਦੀਆਂ ਜਾ ਰਹੀਆਂ, ਦਿਨ ਰਾਤ ਕੰਮ ਵੱਧਦੇ ਆ। ਕੀ ਦੇਖ ਰਹੇ ਹੋ ਇਸ ਸੰਬੰਧ ਵਿੱਚ?
ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਹਾਲਤ ਬਹੁਤ ਮਾੜੀ ਆ। ਲਾਅ ਐਂਡ ਆਰਡਰ ਮਸਲਾ ਮਾਨ ਹੱਲ ਕਰਨ ਦੀ ਬਜਾਏ ਨਾ ਉਹ ਚੁਟਕਲੇ ਸੁਣਾ ਕੇ ਲੋਕਾਂ ਨੂੰ ਖੁਸ਼ ਕਰਨਾ ਚਾਹੁੰਦਾ। ਕਦੀ ਗੋਆ ਚਲੇ ਜਾਂਦਾ ਲੈ ਕੇ ਦਿੱਲੀ ਦੇ ਮੁੱਖ ਮੰਤਰੀ ਨੂੰ, ਕਦੀ ਕਿਤੇ ਚਲੇ ਜਾਂਦਾ। ਪੰਜਾਬ ਦਾ ਕੰਟਰੋਲ ਬਾਹਰ ਹੋ ਰਿਹਾ ਲੋਕਾਂ ਦੇ ਲਾਅ ਐਂਡ ਆਰਡਰ ਤੋਂ। ਰੋਜ਼ ਲੁੱਟਾਂ ਖੋਹਾਂ, ਡਾਕੇ, ਕੋਈ ਬੰਦਾ ਸੁਰੱਖਿਅਤ ਨਹੀਂ। ਪਾਰਟੀ ਨੇ ਡਟ ਕੇ ਕਿਹਾ ਵੀ ਜੇ ਨਾ ਹੋਇਆ ਤਾਂ ਪੰਜਾਬ ਕਿਤੇ ਜੰਗਲ ਰਾਜ ਨਾ ਬਣ ਜਾਏ। ਉਹਨਾਂ ਨੂੰ ਸਟੈਪ ਲੈਣਾ ਚਾਹੀਦਾ ਔਰ ਪੰਜਾਬ 'ਚ ਲਾਅ ਐਂਡ ਆਰਡਰ ਦੀ ਹਾਲਤ ਸੁਧਾਰਨੀ ਚਾਹੀਦੀ ਹੈ, ਨਹੀਂ ਤਾਂ ਲੋਕਾਂ ਦੇ ਖਿਲਾਫ ਇਕੱਠੇ ਹੋ ਕੇ ਮੈਦਾਨ 'ਚ ਆਉਣਾ ਚਾਹੀਦਾ। ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਹਾਲਤ ਲਾਅ ਐਂਡ ਆਰਡਰ ਦੀ ਬਹੁਤ ਹੀ ਮਾੜੀ, ਨਸ਼ਿਆਂ ਦੀ ਹਾਲਤ ਬਹੁਤ ਮਾੜੀ ਹੈ। ਗਲੀ ਗਲੀ ਨਸ਼ੇ ਵਿਕ ਰਹੇ ਆ। ਉਹ ਕਹਿ ਰਿਹਾ ਮੈਂ ਨਸ਼ੇ ਬੰਦ ਕਰਤੇ ਪੰਜਾਬ 'ਚੋਂ। ਉਹ ਕਹਿੰਦਾ ਮੈਂ 300 ਬੰਦਾ ਫੜ ਲਿਆ ਜੀ, ਭ੍ਰਿਸ਼ਟਾਚਾਰ ਬੰਦ ਹੋ ਗਿਆ। ਭ੍ਰਿਸ਼ਟਾਚਾਰ ਅੱਗੇ ਨਾਲੋਂ ਕਈ ਗੁਣਾ ਵੱਧ ਗਿਆ। ਕੋਈ ਕੰਮ ਭ੍ਰਿਸ਼ਟਾਚਾਰ ਬਿਨਾਂ ਹੁੰਦਾ ਹੀ ਨਹੀਂ ਹੈ। ਇਸ ਲਈ ਗਪੌੜ ਸੰਖ ਦਾ ਕੰਮ ਨਹੀਂ ਚੱਲਦਾ।
ਆਉਂਦੇ ਦਿਨਾਂ 'ਚ ਜਿਹੜੀ ਲੋਕ ਸਭਾ ਦੀ ਚੋਣਾਂ ਆ ਰਹੀਆਂ, ਉਹ 'ਚ ਆਮ ਪਾਰਟੀ, ਕਾਂਗਰਸ ਪਾਰਟੀ ਇਕੱਠੇ ਦੀ ਸੰਭਾਵਨਾ ਯਾਰ, ਪਰ ਜਿਹੜੇ ਪੰਜਾਬ ਦੇ ਕਾਂਗਰਸੀ ਉਹ ਕਹਿੰਦੇ ਅਸੀਂ ਲੜਨਾ ਨਹੀਂ ਚਾਹੁੰਦੇ।
ਜਿਹੜਾ ਤਾਂ ਮੋਦੀ ਨੂੰ ਖਤਰੇ ਨੂੰ ਜਾਣਦਾ, ਉਹਦੀ ਪਾਰਟੀ ਕਿਹੜੀ ਆ ਕਿਹੜੀ ਨਹੀਂ ਬਾਅਦ ਦੇਖਾਂਗੇ। ਜੇ ਤਾਂ ਉਹਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਆ, ਫੇਰ ਤਾਂ ਮੋਦੀ ਨੂੰ ਹਰਾਉਣ ਦਾ ਏਜੰਡਾ ਇੱਕ ਨੰਬਰ ਤੇ ਆ, ਬਾਕੀ ਗੱਲਾਂ ਬਾਅਦ ਦੀਆਂ ਆ। ਜੇ ਕਿਸੇ ਜਿਹੀ ਇਸ ਵੇਲੇ ਸਭ ਤੋਂ ਵੱਡੀ ਦੇਸ਼ ਭਗਤੀ ਮੋਦੀ ਨੂੰ ਹਰਾਉਣ 'ਚ ਹੈ। ਜੇ ਕੋਈ ਇਹ ਪਾਰਟੀ ਸੋਚੇ ਵੀ ਮੈਨੂੰ ਦੋ ਸੀਟ ਵੱਧ ਮਿਲ ਜਵੇ, ਆਹ ਫਲਾਨਾ ਮਾੜਾ ਆ, ਇਹ ਗੱਲਾਂ ਛੋਟੀਆਂ ਆ। ਜੇ ਦੇਸ਼ ਦੀ ਸੱਤਾ ਤੇ ਫਾਸ਼ੀ ਕਿਸਮ ਦੀ ਸਰਕਾਰ ਬਣ ਗਈ ਨਾ, ਤੇ ਉਹਨੂੰ ਕਿਸੇ ਨੂੰ ਨਹੀਂ ਛੱਡਣਾ। ਈਡੀ ਦਾ ਹਾਲ ਜੋ ਹੁਣ ਕੀਤਾ ਜਾ ਰਿਹਾ, ਜਿੱਦਾਂ ਸੀਬੀਆਈ ਵਰਤੀ ਜਾ ਰਹੀ, ਫਿਰ ਘਰ ਘਰ ਵਰਤੀ ਜਾਊਗੀ। ਹੁਣ ਈਡੀ ਕਿਤੇ ਇੱਦਾਂ ਵਰਤੀ ਜਾ ਰਹੀ ਵੀ ਵਿਰੋਧੀਆਂ ਦੇ ਵਰਤੀ ਜਾ ਰਹੀ, ਜਦੋਂ ਵਿਰੋਧੀ ਮੰਨ ਜਾਣਗੇ ਈਡੀ ਹਟਾ ਲਈ ਜਾਂਦੀ ਹੈ। ਇਸ ਲਈ ਮੈਂ ਸਮਝਦਾ ਕਿ ਜਿਹੜੀ ਵੀ ਪਾਰਟੀ ਭਾਜਪਾ ਨੂੰ ਹਰਾਉਣਾ ਚਾਹੁੰਦੀ ਆ, ਉਹਨੂੰ ਇੱਕ ਮੁੱਠ ਹੋ ਕੇ ਭਾਜਪਾ ਦਾ ਟਾਕਰਾ ਕਰਨਾ ਚਾਹੀਦਾ, ਚਾਹੇ ਆਪ ਆ, ਚਾਹੇ ਕਾਂਗਰਸ ਆ, ਚਾਹੇ ਕੋਈ ਬਾਕੀ ਪਾਰਟੀ। ਸਾਡਾ ਮੁੱਖ ਮੁੱਦਾ ਇਸ ਵੇਲੇ ਮੋਦੀ ਨੂੰ ਸੱਤਾ ਤੋਂ ਲਾਹੁਣਾ ਆ।